ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਭੋਲੂ ਦੇ ਕੋਲ ਪਹੁੰਚੇ ਆ। ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਦੋ ਵਹਿੜਾਂ ਇਹਨਾਂ ਦੇ ਫਾਰਮ ਤੇ ਸੇਲ ਆ, ਤਾਜੀ ਸੂਈ ਸਵਾਈ ਤੇ ਇੱਕ ਬਿਲਕੁਲ ਤਿਆਰੀ ਤੇ। ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਪੱਤੇ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਜੀ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਵਧੀਆ ਵਧੀਆ ਸੰਧੂ ਸਾਹਿਬ।
ਠੀਕ ਆ। ਐਡਰੈਸ ਜੀ ਨੋਟ ਕਰੀਏ।
ਐਡਰੈਸ ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਮੋਬਾਈਲ ਨੰਬਰ ਜੀ?
ਨੱਬੇ ਚਾਰ ਸਤਾਰਾਂ ਤੇਤੀ ਅੱਠ ਚੌਂਹਠ।
ਹੂੰ ਠੀਕ ਆ। ਤੇ ਸ਼ੁਰੂਆਤ ਕਰੀਏ ਸੂਈ ਤੋਂ।
ਸੂਈ ਤੋਂ ਕਰ ਲਓ।
ਕਿੱਦਣ ਦੀ ਸੂਈ ਆ ਜੀ
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ ਸੰਧੂ ਸਾਹਿਬ।
ਤੇ ਕਿੰਨਾ ਦੁੱਧ ਬੌਲਾ?
ਬੋਲਾ ਹੋਊਗਾ ਚੌਦਾਂ ਪੰਦਰਾਂ ਕਿਲੋ ਤਿਆਰ ਹੋਣਾ ਪੱਕਾ ਨੈਟ, ਭਾਵੇਂ ਦੋ ਟਾਈਮ ਆਪਣੇ ਘਰੇ ਗਾਂ ਚੋ ਕੇ ਖਰੇ ਕੋਈ ਖੁੱਲੀ ਤਸੱਲੀ ਨਾਲ।
ਪੱਕਾ
ਤੇ ਚੌਦਾਂ ਕਿਲੋ ਤਾਂ ਤਾਂ ਹੀ ਹੋਊਗਾ, ਠਾਂ ਨਹੀਂ ਹੋਊਗਾ।
ਚੌਦਾਂ ਕਿਲੋ ਹੋਊਗਾ ਹਨਾ? ਠੀਕ ਆ। ਤੇ ਮਗਰ ਬੱਚਾ ਆ ਗਿਆ।
ਵੱਛਾ ਮਗਰ।
ਠੀਕ ਆ। ਤੋਰਾ ਤਰਾ ਕਰਵਾ ਦੇ ਚੈੱਕ। ਕ੍ਰੋਸ ਅੰਗ ਦੇ ਵਿੱਚ ਆ ਤੇ ਕੱਦ ਕਾਠ ਫੁੱਲ ਵੱਡਾ।
ਬਾਕੀ ਹੈਗੀ ਭਾਵੇਂ ਕ੍ਰੋਸ ਹੀ ਆ ਨਾ, ਇਧਰ ਆ ਬੜੀ ਠੰਡੀ ਧੀਰੀ ਬੜੀ, ਭਾਵੇਂ ਇਦਾਂ ਬਿਨ ਮੰਗੇ ਤੋਂ ਚੋਲਾ ਗਾ, ਇਹ ਨਹੀਂ ਲੱਤ ਪੁੱਟ ਕੇ ਅਛੀ ਤੋਂ ਉੱਤੇ ਰੱਖੂਗੀ।
ਪਹਿਲਾਂ ਨੇ ਪਲੂਣੀ ਆ। ਠੀਕ ਆ। ਸੂਆ ਕਿਣਵਾ ਆ ਗਿਆ?
ਸੂਆ ਪਹਿਲਾ, ਮੂੰਹੋਂ ਚੌਗੀ।
ਪਲੂਣੀ ਆ ਗਈ ਹਨਾ। ਚਾਰ ਦੰਦ ਹੋ ਗਈ।
ਹਾਂਜੀ,
ਕਿਆ ਬਾਤ ਹੈ। ਥਣ ਵਾਲਾ ਸੱਜਣੋਂ ਸੋਹਣਾ ਲੱਗਾ, ਨੋਕ ਵਾਲਾ, ਨਾੜੂ ਬੱਚੇ ਦਾ ਨਾਲ ਹੀ ਉਦਾਂ ਹੀ।
ਚੁਆਈ ਬਹੁਤ ਚੰਗੀ ਲੱਗੀ ਗਾਂ ਨੂੰ,
ਹਾਂ ਤੇ
ਅਜੇ ਕੱਚਾ ਮੈਲਾ ਸੁੱਟਣ ਦੀ ਗਾਂ।
ਲੋ ਜੀ, ਕਿਆ ਬਾਤ ਹੈ। ਕੱਦ ਵਜਨ ਜਿਹੜਾ ਫੁੱਲ ਲੋਡ ਵੱਡਾ ਹੈ
ਆ ਜਾ
ਤੇ ਛੋਟੀ ਨਹੀਂ ਆ। ਲੋ ਜੀ, ਲੈ ਕੀ ਬਾਤ ਹੈ ਹਨਾ। ਫੇਸ ਕੁਆਲਿਟੀ ਬੜੀ ਸੋਹਣੀ ਆ ਵੱਛੀ ਦੀ।
ਆ ਬੱਚੇ ਦਾ ਕਰਕੇ ਪੂਰੀ ਕਾਲੀ
ਹੂੰ ਤੋਰਾ ਤਰਾ ਵੀ ਵੱਛੀ ਦਾ ਚੰਗਾ। ਸੱਜਣੋ ਜਿਹਨੇ ਘਰੇ ਰੱਖਣੀ ਆ ਉਹ ਝੱਟ ਪਟਾਕੀ ਕੰਮ ਕਰਿਓ, ਕਿਉਂਕਿ ਵੱਛੀ ਪਹਿਲਾ ਸੂਆ ਹੀ ਆ, ਚਾਰ ਦੰਦ ਆ ਮੂੰਹ ਤੋਂ, ਸੋਹਣੀ ਆ, ਰਾਜੀ ਬਾਜੀ ਫੁੱਲ ਆ ਪੂਰੀ।
ਫਿਰ ਹੈਗੀ ਬਹੁਤ ਠੰਡੀ ਧੀਰੀ ਆ ਬੱਚੀ, ਇਹ ਨਹੀਂ ਆ ਕਿ ਥੋੜਾ ਕ੍ਰੋਸ ਅੰਗ ਰੱਖਦੀ ਆ ਤੇ ਗਰਮ ਹੋਊਗੀ ਜਾਂ ਕਿੱਦਾਂ ਕਿੱਦਾਂ ਨਹੀਂ।
ਹਾਂ, ਨਹੀਂ ਨਹੀਂ ਠੰਡੀ ਬੜੀ ਆ ਨਾ।
ਲੈ ਭਾਵੇਂ ਇਦਾਂ ਹੀ ਥੱਲੇ ਬਹਿ ਜਾ, ਬਿਨ ਮੰਗੇ ਤੋਂ ਭਾਵੇਂ ਕੋਈ ਆਣ ਕੇ ਚੋਲੇਗਾ।
ਤੇ ਕੀਮਤ
ਕੀਮਤ ਮੰਗਣ ਨੂੰ ਤਾਂ ਭਾਵੇਂ ਪੈਂਹਠ ਮੰਗੀ ਜਾਈਏ, ਸੱਤਰ ਮੰਗੀ ਜਾਈਏ, ਛਪੰਜਾ ਹਜ਼ਾਰ ਦੀ ਦੇ ਦਈਏ।
ਹਾਂ,
ਹਾਂ ਨਾ,
ਹੋਰ ਛੱਡ ਦੋ,
ਹੋਰ ਪੰਜ ਸੌ ਛੱਡ ਦਾਂਗੇ, ਪੂਰੇ ਪਚਵੰਜਾ ਦੀ ਹਾਂ ਨਾ ਹੋਣੀ ਜੇ ਸੰਧੂ ਸਾਹਿਬ।
ਹੋਰ ਛੱਡ ਦੋ, ਇੱਕ ਹਜ਼ਾਰ ਛੱਡ ਦੋ।
ਨਹੀਂ ਸੰਧੂ ਸਾਹਿਬ, ਮੈਂ ਅੱਗੇ ਬੜਾ ਮਾਣ ਹੀ ਕੀਤਾ ਤੇ।
ਅੱਛਾ ਚਲੋ ਠੀਕ ਆ। ਤੇ ਅੱਗੇ ਆ ਗਈ ਤਿਆਰ ਬਰਿਆਰ ਹਨਾ।
ਹਾਂਜੀ, ਬਹੁਤ ਚੰਗਾ ਥਣ ਥੁਣ ਲੱਗਾ ਗਾਂ ਨੂੰ।
ਤਿਆਰ ਬਰਿਆਰ ਜਿਹੜੀ ਆ ਇਹ ਆ, ਮਤਲਬ ਕਿੰਨੇ ਦਿਨ ਦਾ ਸਮਾਂ ਨੋਟ ਕਰੀਏ ਰਹਿ ਗਿਆ ਤਿਆਰ 'ਚ?
ਲੈ ਕੋਈ ਹਫ਼ਤਾ ਕੁ ਲਊਗੀ ਗਾਂ ਮਸਾਂ ਹੀ।
ਇੱਕ ਹਫ਼ਤਾ।
ਹਾਂਜੀ
ਤਿਆਰੀ ਬਿਆਰੀ ਤੇ ਜਿਹੜੀ ਆ ਫੁੱਲ ਚੱਲ ਰਹੀ ਹਨਾ।
ਹਾਂਜੀ, ਬਾਕੀ ਹੈਗੀ ਬਿਲਕੁਲ ਗਰਮੀ ਦਾ ਤੋਹਫਾ, ਇਹ ਨਹੀਂ ਵੀ ਗਰਮੀ।
ਹੂੰ, ਜਰਸੀ ਤੇ ਐਚ ਐਫ ਦਾ ਕ੍ਰੋਸ ਅੰਗ ਨਾ।
ਹਾਂਜੀ,
ਠੀਕ ਆ, ਦੋਵਾਂ ਦਾ ਹੀ ਮਿਕਸ ਕੰਮ ਹੋਇਆ ਸੱਜਣੋ, ਜਰਸੀ ਤੇ ਕ੍ਰੋਸ। ਤੇ ਬਾਕੀ ਥਣ ਥੁਣ ਬੜਾ ਮਟਿਆਈ 'ਚ ਆ, ਤੇ ਤੁੱਪਣ ਚੰਗੀ ਆਊਗੀ। ਬਾਕੀ ਢਿੱਲ ਢੁੱਲ ਚੰਗੀ ਆ ਜਿਹੜੀ ਹਵਾਨੇ ਦੇ ਵਿੱਚ ਪਈ ਆ। ਜਿਹੜੀ ਬੈਕਗਰਾਉਂਡ ਆ ਪੂਰੀ ਤਿਆਰ ਕਰਨ ਦੀ ਆ। ਸਮਾਂ ਕੋਈ ਅੱਠ ਦਿਨ ਦਾ, ਅੱਠ ਦਿਨ ਖੁੱਲੇ ਲੈ ਜੂ।
ਲੈ ਜਾਊਗੀ ਅੱਠ ਦਿਨ ਕੇ।
ਠੀਕ ਆ, ਲੈ ਆਓ।
ਬਾਕੀ ਸੰਧੂ ਸਾਹਿਬ ਬਣਨ ਵਾਲੀਆਂ ਕਮਾਲਾਂ ਹੀ ਕਰ ਦੂਗੀ ਵਛੀ।
ਹਾਂ, ਪੂਰੀ ਪੂਰੀ ਬਣ ਕੇ ਸੂਗੀ ਹਨਾ।
ਇਧਰ ਹਜੇ ਤੇ ਕੋਈ ਨਾ ਥੋੜੀ ਆ ਪਈ ਝੋਲੀ।
ਕਿਆ ਬਾਤ ਹੈ। ਬਹਿ ਕੇ ਵਿਖਾਓ, ਥੱਲੇ ਬਹਿ ਕੇ, ਥੱਲੇ ਬਹਿ ਕੇ ਵਿਖਾ ਦਿਓ। ਹਾਂ, ਕਿਆ ਬਾਤ ਹੈ ਹਨਾ।
ਇਹ ਥੋੜੀ ਕਿਤੇ ਗਰਮ ਆ ਗਾ, ਕੋਈ ਉਹੋ ਜਿਹੀ ਗੱਲ ਆ, ਕੋਈ ਗੱਲ ਹੀ ਕੋਈ ਨਹੀਂ ਆ।
ਨਹੀਂ ਨਹੀਂ ਨਹੀਂ, ਸਿਰਾ ਹੈ ਚੀਜ਼ ਪੂਰੀ ਬਣ ਕੇ, ਢਿੱਲ ਢੁੱਲ ਬੜੀ ਬਹਾਨੇ 'ਚ ਪਈ ਹਨਾ।
ਤੇ ਮਈਆਂ ਵਾਲਾ ਥਣ ਲੱਗਾ ਗਾਂ ਨੂੰ। ਹਾਂ ਲੈ।
ਤਿਆਰੀ ਬਿਆਰੀ ਅਜੇ ਪੂਰੀ ਕਰਨ ਦੀ ਆਪਣੀ।
ਹਾਂਜੀ,
ਠੀਕ ਹੈ, ਲੈ ਚਲੋ। ਲਓ ਜੀ, ਦੂਸਰਾ ਸੂਆ ਸੱਜਣੋ ਵੈੜ।
ਬਾਕੀ ਸੰਧੂ ਸਾਹਿਬ ਗਾਈਆਂ ਦੋਵੇਂ ਗਰਮੀ ਦਾ ਤੋਹਫਾ ਹੈ ਬਿਲਕੁਲ।
ਹੂੰ ਬਾਈ ਜੀ ਦੀ ਕੀਮਤ
ਕੀਮਤ ਇਹਦੀ ਪਾ ਦਈਏ ਪਚਵੰਜਾ ਹਜ਼ਾਰ ਹੀ।
ਤੇ ਹਾਂ ਤੇ ਨਾ
ਹਾਂ ਨਾ ਕੋਈ ਮਾਨਤਾਨ ਛੋੜ ਛੱਪਾ ਹੀ ਹੋਊਗਾ।
ਤਿੰਨ ਛੱਡ ਦਈਏ, ਬਵੰਜਾ ਦੀ ਕਰ ਦਈਏ, ਦੇ ਦਈਏ, ਮਗਰਲਾ ਪੀਸ ਆ ਹਨਾ।
ਵੇਖ ਲਓ ਤੇਰਾ ਧੱਕਾ ਜੇ ਹੈਂ।
ਨਹੀਂ ਚੱਲ ਕੋਈ ਨਹੀਂ, ਦੇ ਦਈਏ, ਦੇਣੀ ਨਹੀਂ ਚੱਲ ਆਪਾਂ ਦੇ ਦਈਏ।
ਚੱਲ ਸੰਗਰਾਂਦ ਵਾਲਾ ਦਿਨ ਬੋਣੀ ਬੱਟਾ ਕਰੀਏ, ਕੋਈ ਗੱਲ ਨਹੀਂ, ਚੱਲ ਜਾਓ, ਇਹ ਵੀ ਗੱਲ ਨਹੀਂ।
ਸੱਜਣੋ ਬਵੰਜਾ ਹਜ਼ਾਰ ਦੀ ਲਾਸਟ ਵੈੜ ਮਿਲ ਜੂਗੀ। ਤਿਆਰੀ ਬਿਆਰੀ ਜਿਹੜੀ ਆ ਪੂਰੀ ਕਰਨ ਦੀ ਆਪਣੀ।
ਬਾਕੀ ਇਧਰ ਥਣ ਥੱਪਾ ਬੜਾ ਚੰਗਾ ਲੱਗਾ ਵੱਛੀ ਨੂੰ।
ਹਾਂ
ਵੱਛੀ ਬਸ ਦਿਨ ਹੀ ਦਿਨ ਲੈਂਦੀ ਜਿਹੜੀ, ਜਿੱਦਣ ਵੱਛੀ ਨੇ ਬੱਚਾ ਦੇਤਾ ਨਾ, ਵੱਛੀ ਸੱਠ ਹਜ਼ਾਰ ਦੀ ਆ।
ਹਾਂ, ਵੱਛੀ ਸੋਹਣੀ ਹੈ ਤੇਰੀ। ਹੂੰ, ਵੱਛੀ ਦੁੱਧ ਕਿੰਨਾ ਪਾਜੂ?
ਉਹ ਤਾਂ ਗਰਮੀ ਸ਼ਰਮੀ ਪੰਦਰਾਂ ਕਿਲੋ ਦੇ ਘੱਟ ਕੀ ਪਾਊਗੀ ਗਾਂ।
ਹਾਂ, ਤੇ ਇਹ ਜਿਹੜੀ ਚੌਦਾਂ ਤੋਂ ਪਲੱਸ ਚੱਲ ਰਹੀ ਹਨਾ, ਇਹ ਵੀ ਵੱਛੀ ਸੋਹਣੀ ਆ, ਖਰੀਦਦਾਰੀ ਸੱਜਣੋ ਕਰਿਓ।
ਹਾਂਜੀ, ਦੁੱਧ ਗਾਂ ਵੀਹ ਕਿਲੋ ਹੀ ਚਵਾਊਗੀ ਇਹ ਵੀ।
ਹਾਂ
ਥੋੜਾ ਤੁਹਾਨੂੰ ਪਤਾ ਮੌਸਮ ਉਹੋ ਜਿਹਾ ਜੇ।
ਹੂੰ, ਚਲੋ ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।